ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀਆਂ ਦੁਆਰਾ ਇੱਕ ਹੋਰ ਕਾਂਡ ਆ ਜਿਹੜਾ ਕੀਤਾ ਗਿਆ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਪ੍ਰਵਾਸੀਆਂ ਦੁਆਰਾ ਹੁਸ਼ਿਆਰਪੁਰ ਦੀ ਨਿਊ ਅ, ਦੀਪਨਗਰ ਦੇ ਵਿੱਚ ਇੱਕ ਪੰਜ ਸਾਲਾ ਬੱਚੇ ਨੂੰ ਉਸ ਦੇ ਨਾਲ ਕੁਕਰਮ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸ ਤੋਂ ਬਾਅਦ ਅ, ਜਿਹੜਾ ਹੁਸ਼ਿਆਰਪੁਰ ਦੇ ਵਿੱਚ ਲੋਕਾਂ ਦੁਆਰਾ ਮਤੇ ਜਿਹੜੇ ਪਾਣੇ ਸ਼ੁਰੂ ਕਰ ਦਿੱਤੇ ਗਏ, ਤਾਂ ਹੁਣ ਇੱਕ ਹੋਰ ਕਾਂਡ ਕੀਤਾ ਗਿਆ ਪ੍ਰਵਾਸੀਆਂ ਦੁਆਰਾ। ਪ੍ਰਵਾਸੀਆਂ ਨੇ ਇੱਕ ਢਾਬੇ ਦੀ ਭੰਨ ਤੋੜ ਕੀਤੀ ਹੈ। ਇੱਕ ਔਰਤ ਹੈ ਜਿਹੜੀ ਢਾਬਾ ਚਲਾਉਂਦੀ ਹੈ, ਉਸ ਦੁਆਰਾ ਦੱਸਿਆ ਗਿਆ ਕਿ ਪ੍ਰਵਾਸੀਆਂ ਨੇ ਉਸ ਦੇ ਨਾਲ ਬਦਤਮੀਜ਼ੀ ਕੀਤੀ ਹੈ ਤੇ ਨਾਲ ਹੀ ਉਹਨਾਂ ਦੇ ਢਾਬੇ ਦਾ ਸਮਾਨ ਹੈ ਜਿਹੜਾ ਉਹ ਖੰਡਾ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਮਹਿਲਪੁਰ ਅਧੀਨ ਆਉਂਦੇ ਪਿੰਡ ਪਥਰਾਲੇ ਵਿੱਚ ਦੇਰ ਰਾਤ ਪ੍ਰਵਾਸੀਆਂ ਵੱਲੋਂ ਇੱਕ ਢਾਬੇ ਤੇ ਹਮਲਾ ਕਰ ਦਿੱਤਾ ਗਿਆ ਤੇ ਢਾਬੇ ਦੀ ਭੰਨ ਤੋੜ ਵੀ ਕਰ ਦਿੱਤੀ ਗਈ। ਮੌਕੇ ਤੇ ਥਾਣਾ ਮਹਿਲਪੁਰ ਦੀ ਪੁਲਿਸ ਨੇ ਪਹੁੰਚ ਕੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਢਾਬਾ ਚਲਾਉਣ ਵਾਲੀ ਇੰਦਰਜੀਤ ਕੌਰ ਨੇ ਦੱਸਿਆ ਕਿ ਉਹਨਾਂ ਦੇ ਢਾਬੇ ਤੇ ਤਿੰਨ ਤੋਂ ਚਾਰ ਗਾਹਕ ਰੋਟੀ ਖਾਣ ਆਏ ਹੋਏ ਸਨ ਅਤੇ ਉਹਨਾਂ ਦੇ ਮਾਲਕ ਨੇ ਕਿਹਾ ਸੀ ਕਿ ਜੇਕਰ ਕੋਈ ਅਣਪਛਾਤੀ ਗੱਡੀ ਇੱਧਰ ਆਉਂਦੀ ਹੈ ਤਾਂ ਉਸ ਨੂੰ ਸੂਚਿਤ ਕਰ ਦਿੱਤਾ ਜਾਵੇ। ਇਸੇ ਤਰ੍ਹਾਂ ਉਸਨੇ ਆਪਣੇ ਮਾਲਕ ਨੂੰ ਸੂਚਿਤ ਕਰ ਦਿੱਤਾ ਕਿ ਇੱਕ ਅਣਪਛਾਤੀ ਗੱਡੀ ਆਈ ਹੈ ਅਤੇ ਤਾਂ ਬਾਅਦ ਵਿੱਚ ਗੱਡੀ ਚਲਾਉਣ ਵਾਲਾ ਮਾਲਕ ਉਸਦੇ ਘਰ ਨੇੜੇ ਰਹਿੰਦੇ ਪ੍ਰਵਾਸੀਆਂ ਨੂੰ ਇਕੱਠੇ ਕਰਕੇ ਜਦੋਂ ਆਇਆ ਤਾਂ ਉਹਨਾਂ ਨੇ ਭੁਲੇਖੇ ਨਾਲ ਅਤੇ ਫੈਕਟਰੀ ਦੇ ਬੰਦਿਆਂ ਨੂੰ ਗੱਡੀ ਵਾਲੇ ਬੰਦੇ ਸਮਝ ਕੇ ਉਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਐਨੇ ਨੂੰ ਇੱਕ ਰਾਈਗਰ ਆਉਂਦਾ ਹੈ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦੀ ਵੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇਸ ਮੌਕੇ ਢਾਬਾ ਚਲਾਉਣ ਵਾਲੀ ਮਹਿਲਾ ਨੇ ਦੱਸਿਆ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੇ ਹਰ ਇੱਕ ਅ, ਜਿਹੜਾ ਲੋਕ ਨੇ ਜਿਹੜੇ ਉਹਨਾਂ ਨੂੰ ਤੰਗ ਕੀਤਾ ਹੋਇਆ ਤੇ ਰਾਤ ਵੇਲੇ ਵੀ ਰੌਲਾ ਪਾਉਂਦੇ ਰਹਿੰਦੇ ਨੇ। ਇਸ ਮੌਕੇ ਜਾਂਚ ਪੜਤਾਲ ਕਰਨ ਆਏ ਥਾਣਾ ਮਹਿਲਪੁਰ ਦੇ ਥਾਣੇਦਾਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਮੌਕੇ ਤੇ ਜਾ ਕੇ ਵੇਖਿਆ ਕਿ ਢਾਬੇ ਦੀ ਬੁਰੀ ਤਰ੍ਹਾਂ ਨਾਲ ਭੰਨਤੋੜ ਕੀਤੀ ਹੋਈ ਸੀ ਅਤੇ ਉਹਨਾਂ ਨੇ ਦੱਸਿਆ ਕਿ ਜਦੋਂ ਵੀ ਉਹਨਾਂ ਕੋਲ ਲਿਖਤੀ ਸ਼ਿਕਾਇਤ ਆਉਂਦੀ ਹੈ ਤਾਂ ਉਹਨਾਂ ਵੱਲੋਂ ਬਣਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੇ ਵਿੱਚ ਇੱਕ ਅਨਾਉਂਸਮੈਂਟਾਂ ਹੋਣੀਆਂ ਸ਼ੁਰੂ ਹੋ ਗਈਆਂ, ਪੰਜਾਬ ਦੇ ਪਿੰਡਾਂ ਦੇ ਵਿੱਚ ਹੈ ਜਿਹੜਾ ਮਤੇ ਪੈਣੇ ਸ਼ੁਰੂ ਹੋ ਗਏ, ਪਰ ਹੁਣ ਵੀ ਹੈ ਜਿਹੜਾ ਵਾਰਦਾਤਾਂ ਨੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇੰਨਾ ਮਾਹੌਲ ਭਖਿਆ ਹੋਇਆ ਹੈ, ਜਿਸ ਤੋਂ ਬਾਅਦ ਦਿਨ ਪ੍ਰਤੀ ਦਿਨ ਨਵੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ। ਪ੍ਰਵਾਸੀਆਂ ਦੁਆਰਾ ਪੰਜਾਬ ਦਾ ਮਾਹੌਲ ਹੈ ਜਿਹੜਾ ਕਾਫੀ ਖਰਾਬ ਕੀਤਾ ਗਿਆ। ਤਾਂ ਹੁਣ ਇੱਕ ਢਾਬਾ ਹੈ, ਉਸ ਢਾਬੇ ਦੇ ਉੱਤੇ ਵੀ ਭੰਨਤੋੜ ਪ੍ਰਵਾਸੀਆਂ ਦੁਆਰਾ ਕੀਤੀ ਗਈ ਹੈ। ਕੱਲ ਇੱਕ ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆਈ ਸੀ, ਦੋ ਸਿੱਖ ਨੌਜਵਾਨਾਂ ਨੂੰ ਪ੍ਰਵਾਸੀਆਂ ਦੁਆਰਾ ਕੁੱਟਿਆ ਗਿਆ ਸੀ, ਉਹਨਾਂ ਦੀ ਦਸਤਾਰ ਦੀ ਬੇਅਦਬੀ ਵੀ ਹੈ ਜਿਹੜੀ ਉਹ ਕੀਤੀ ਗਈ ਸੀ। ਤਾਂ ਇਸ ਤਰ੍ਹਾਂ ਦੀਆਂ ਕਾਫੀ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ। ਪ੍ਰਵਾਸੀਆਂ ਦੁਆਰਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ ਤੇ ਲੋਕਾਂ ਦੇ ਨਾਲ ਬਦਤਮੀਜ਼ੀ ਕੀਤੀ ਜਾ ਰਹੀ ਹੈ, ਉਹਨਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ।
ਹਾਂ ਜੀ, ਆਪਣਾ?
ਇੰਦਰਜੀਤ ਕੌਰ ਜੀ।
ਕਿਹੜੀ ਜਗ੍ਹਾ ਢਾਬਾ ਤੁਹਾਡਾ?
ਪਥਰਾਲੇ 'ਚ ਹੈ ਜੀ।
ਕੀ ਵਾਰਦਾਤ ਹੋਈ ਸੀ ਰਾਤ ਨੂੰ?
ਵਾਰਦਾਤ ਇਹੀ ਹੋਈ ਜੀ, ਜਿੱਦਾਂ ਅੱਗੇ ਵੀ ਗੱਡੀਆਂ ਆਉਂਦੀਆਂ ਜਾਂਦੀਆਂ ਆ, ਅਤੇ ਮਾਲਕ ਨੂੰ ਅਸੀਂ ਦੱਸਿਆ ਕੀਤਾ ਵੀ ਇੱਦਾਂ ਗੱਡੀਆਂ ਫਾਲਤੂ ਆਉਂਦੀਆਂ ਜਾਂਦੀਆਂ ਆ। ਮਾਲਕ ਕਹਿੰਦਾ ਹੁਣ ਕੋਈ ਓਪਰੀ ਗੱਡੀ ਆਊਗੀ ਸਾਨੂੰ ਫੋਨ ਕਰਿਓ, ਵੀ ਮੈਂ ਕੋਠੀ 'ਚ ਹੀ ਹੁੰਦਾ ਆ, ਹੈ ਨਾ। ਮੈਂ ਜਦੋਂ ਗੱਡੀ ਇੱਥੋਂ ਲੰਘੀ, ਮੈਂ ਮਾਲਕ ਨੂੰ ਫੋਨ ਕੀਤਾ ਵੀ ਭਾਅ ਜੀ ਇੱਧਰ ਗੱਡੀ ਆਈ ਆ, ਓਪਰੀ ਆਈ ਆ, ਹੈ ਨਾ। ਮਾਲਕ ਨੇ ਅੱਧੇ ਘੰਟੇ ਮਗਰੋਂ ਬੰਦੇ ਉਧਰੋਂ ਚਿੰਗੜ ਸਾਰੇ ਇਕੱਠੇ ਕਰਕੇ ਡਾਂਗਾ ਸੋਟੇ ਲੈ ਕੇ ਆ ਗਏ। ਮੈਂ ਆਪਣੇ ਕਸਟਮਰ ਨੂੰ ਖਾਣਾ ਖਿਲਾਉਣ ਲੱਗ ਗਈ ਹਾਂ। ਇੱਥੇ ਮੇਰੇ ਕੋਲ ਚਾਰ ਕਸਟਮਰ ਪੰਜ ਆਏ ਸੀਗੇ, ਉਹਨਾਂ ਨੂੰ ਮੈਂ ਖਾਣਾ ਖਿਲਾਉਣ ਲੱਗ ਗਈ। ਜਿਹੜੇ ਉਹ ਖਾਣਾ ਖਾ ਕੇ ਗਏ, ਉਹ ਸਕੂਲ ਦਾ ਮੋੜ ਮੁੜੇ ਆ, ਇਹ ਡਾਂਗਾ ਸੋਟੇ ਲੈ ਕੇ ਉਹਨਾਂ ਨੂੰ ਵੀ ਮਾਰਿਆ ਰੱਜ ਕੇ ਇਹਨਾਂ ਨੇ। ਉਹ ਮੁੰਡਿਆਂ ਦੇ ਬਹੁਤ ਸੱਟਾਂ ਉਹਨਾਂ ਦੇ ਵੀ ਲੱਗੀਆਂ, ਉਹਨਾਂ ਨੂੰ ਮਾਰਿਆ ਕੀਤਾ। ਉਹ ਮੂਹਰੇ ਆਂਟੀ ਆਂਟੀ ਕਰਦੇ ਆ ਗਏ, ਉਹ ਉੱਧਰ ਨੂੰ ਨਹੀਂ ਗਏ ਫੈਕਟਰੀ ਵੱਲ ਨੂੰ, ਮੇਰੇ ਵੱਲ ਨੂੰ ਆਏ। ਮੈਂ ਉਹਨਾਂ ਦੇ ਮੂਹਰੇ ਹੋਈ ਵੀ ਤੁਸੀਂ ਇਹਨਾਂ ਨੂੰ ਕਾਹਤੇ ਮਾਰਦੇ, ਇਹ ਤਾਂ ਖਾਣਾ ਖਾ ਕੇ ਹੁਣ ਗਏ, ਕਸਟਮਰ ਵਾ ਇਹ। ਫਿਰ ਉਹਨਾਂ ਨੂੰ ਛੱਡਿਆ ਤਾਂ ਇੱਕ ਬੰਦਾ ਹੋਰ ਇੱਥੇ, ਮੈਂ ਨਹੀਂ ਜਾਣਦੀ ਕੌਣ ਸੀ ਕੌਣ ਨਹੀਂ ਆ, ਸੜਕ 'ਤੇ ਲੰਘਦਾ ਬੰਦਾ ਸੀਗਾ। ਉਹ ਇਹਨਾਂ ਨੂੰ ਸਾਰੇ ਜਣਿਆਂ ਨੂੰ ਪੰਦਰਾਂ ਸੋਲਾਂ ਬੰਦਿਆਂ ਨੂੰ ਦੇਖ ਕੇ ਉਹ ਆ ਗਏ ਵੀ ਕਹਿੰਦੇ ਤੁਸੀਂ ਇਕੱਲੇ ਲੇਡੀ ਦੇ ਉੱਤੇ ਕਿਉਂ ਹਮਲਾ ਕੀਤਾ ਇੰਨੇ ਜਾਣਿਆਂ ਨੇ, ਹੈ ਨਾ। ਉਹ ਇਹਨਾਂ ਨੇ ਉਹ ਡਾਂਗਾ ਸੁੱਟਿਆ ਨਾ, ਉਹ ਬੰਦਾ ਮਾਰ ਦਿੱਤਾ ਉੱਥੇ, ਉਹ ਬੰਦਾ ਬੇਹੋਸ਼ ਹੋ ਕੇ ਡਿੱਗ ਗਿਆ।
ਪਤਾ ਨਹੀਂ ਸੀ ਕਿੱਥੇ ਦਾ ਬੰਦਾ ਕੌਣ?
ਮੈਨੂੰ ਨਹੀਂ ਪਤਾ ਜੀ ਉਹ ਕਿੱਥੇ ਦਾ ਬੰਦਾ ਸੀ, ਕੌਣ ਸੀਗਾ। ਉਹ ਰਾਹੀ ਸੀਗਾ ਕੋਈ ਤੁਰਿਆ ਜਾਂਦਾ ਉੱਧਰੋਂ, ਜਾਣੀ ਕਿ ਉਹ ਇੰਨੇ ਬੰਦੇ ਦੇਖ ਕੇ ਵੀ ਮੈਨੂੰ ਇਕੱਲੀ ਨੂੰ ਕੋਈ ਮਾਰਦਾ ਕੁੱਟਦਾ, ਉਹ ਤਾਂ ਆ ਗਏ ਇੱਥੇ ਮੇਰੀ ਹੈਲਪ ਲਈ ਆਏ ਸੀਗੇ। ਇਹਨਾਂ ਨੇ ਉਹਨਾਂ ਨੂੰ ਵੀ ਕੁੱਟ ਕੇ ਮਾਰ ਕੇ ਸਿੱਟਿਆ। ਉਹ ਜਿਹੜੇ ਬੰਦਾ ਸੁਰਤ 'ਚ ਆਇਆ ਤੇ ਇਹਨਾਂ ਨਾਲ ਇੱਕ ਬੰਦਾ ਦਾਰੂ ਪੀਂਦਾ ਸੀਗਾ, ਇਹ ਚਿੰਗੜ ਜਾਣਦੇ ਆ ਵੀ ਉਹ ਕੌਣ ਬੰਦਾ ਸੀ ਕੌਣ ਨਹੀਂ ਸੀਗਾ। ਉਹ ਇਹਨਾਂ ਨਾਲ ਗਏ ਆ। ਉਸ ਬੰਦੇ ਜਿਹੜਾ ਥੱਲੇ ਮਾਰ ਕੇ ਸਿੱਟਿਆ ਸੀ ਨਾ, ਉਹ ਰਾਤ ਜਿਹੜੇ ਮੁੰਡੇ ਆਏ ਆ ਸਤਾਰਾਂ ਤਰੀਕ ਨੂੰ ਦੁਬਾਰਾ ਇਹ ਮੇਰੇ 'ਤੇ ਹਮਲਾ ਹੁੰਦਾ। ਆਹ ਦੇਖ ਲਓ ਸਾਰਾ ਕੁਛ ਤੁਹਾਡੇ ਸਾਹਮਣੇ ਆ। ਮੇਰੇ ਨਾਲ ਗਰੀਬ ਮਾਰ ਬਹੁਤ ਹੋਈ ਹੈ ਇਸ ਵੇਲੇ। ਮੈਂ ਕਿਸੇ ਦੀ ਗੱਲ 'ਚ ਕੁਛ ਨਹੀਂ, ਨਾ ਚੰਗੀ ਮਾੜੀ ਅੱਜ ਤੱਕ ਕਿਸੇ ਨੂੰ ਕਹੀ ਆ, ਹੈ ਨਾ। ਉਹ ਬੰਦੇ ਦੇ ਲੋ ਮੁੰਡੇ ਰਾਤ ਆਏ, ਉਹਨਾਂ ਨੇ ਤੋੜ ਭੰਨ ਇੰਨੀ ਕੁ ਕਰੀ ਆ ਨਾ, ਉਹਨਾਂ ਨੇ ਮੇਰੀ ਸੁਣੀ ਕੋਈ ਨਹੀਂ। ਮਿੰਨਤ ਤਰਲੇ ਕਰਕੇ ਮੈਂ ਆਪਣੀ ਜਾਨ ਬਚਾਈ।
ਨਹੀਂ, ਤੋੜ ਭੰਨ ਕਾਹਤੇ ਕੀਤੀ ਉਹਨਾਂ ਨੂੰ ਕੀ?
ਉਹਨਾਂ ਨੇ ਇਹ ਕਿਹਾ ਵੀ ਸਾਡੇ ਪੇ ਨੂੰ ਤੁਸੀਂ ਮਾਰਿਆ ਸੋਲਾਂ ਤਰੀਕ ਨੂੰ। ਹਾਂਜੀ, ਪ੍ਰਵਾਸੀਆਂ ਨੇ ਮਾਰਿਆ ਜੀ ਉਹਨਾਂ ਨੂੰ।
ਜਦ ਕਿ ਮਾਰਿਆ ਪ੍ਰਵਾਸੀਆਂ ਵੱਲੋਂ ਸੀ।
ਉਹਨਾਂ ਨੇ ਉਹਨਾਂ ਨੇ ਪੇ ਨੂੰ ਮਾਰਿਆ ਕੁੱਟਿਆ, ਇੱਥੇ ਮਾਰ ਕੇ ਸਿੱਟ ਦਿੱਤਾ ਸੀਗਾ। ਉਹ ਜਾਣਦੇ ਉਹ ਬੰਦੇ ਕੌਣ ਸੀ ਕੌਣ ਨਹੀਂ, ਮੈਂ ਨਹੀਂ ਜਾਣਦੀ ਉਹਨਾਂ ਨੂੰ।
ਹੁਣ ਪੁਲਿਸ ਵਾਲੇ ਆਏ ਸੀ ਰਾਤ?
ਹਾਂਜੀ, ਪੁਲਿਸ ਵਾਲੇ ਆਏ ਸੀ ਰਾਤੀ, ਪ੍ਰਵਾਸੀਆਂ ਦੇ ਗਏ ਆ। ਪ੍ਰਵਾਸੀ ਨੇ ਨਾ ਤਾਂ ਉਸ ਬੰਦੇ ਦਾ ਹਜੇ ਤੱਕ ਨਹੀਂ ਦੱਸਿਆ ਹੈਗਾ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਇਹੀ ਮੰਗਦੀ ਆ ਜੀ। ਮੈਂ ਗਰੀਬ ਜਾਤ ਵਾਂ, ਮੈਂ ਆਪਣੇ ਬੱਚੇ ਬਹੁਤ ਔਖੀ ਹੋ ਕੇ ਪਾਲ ਰਹੀ ਹਾਂ ਇਸ ਵੇਲੇ। ਕਿਸੇ ਵੀ ਨਗਰ ਵਾਲੇ ਨੂੰ ਤੁਸੀਂ ਪੁੱਛ ਸਕਦੇ ਵੀ ਮੈਂ ਕਿੰਨੀ ਕੁ ਔਖੀ ਹਾਂ ਇਸ ਵੇਲੇ। ਆਹ ਦੇਖ ਲਓ ਬਾਕੀ ਸਾਮਾਨ ਸਾਡਾ ਸਾ ਦੇਖ ਲਓ ਵੀ ਕੀ ਮੇਰਾ ਛੱਡ ਕੇ ਗਏ ਆ, ਤੇ ਮੈਂ ਇਨਸਾਫ ਦੀ ਮੰਗ।
ਕਿੰਨਾ ਕੁ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਦੇਖ ਲਓ ਤੁਸੀਂ ਸਾਹਮਣੇ ਹੀ ਆ, ਦੇਖੋ ਤੁਸੀਂ, ਕੋਈ ਫਰਿੱਜ ਨਹੀਂ, ਕੋਈ ਭਾਂਡਾ ਨਹੀਂ, ਕੋਈ ਐਰਾ ਵਗੈਰਾ, ਕੁਰਸੀਆਂ ਮੇਜ਼ ਟੇਬਲ ਸਭ ਤੋੜ ਦਿੱਤੇ ਇਸ ਵੇਲੇ।
ਹੂੰ
ਮੈਨੂੰ ਤਾਂ ਦੁਬਾਰਾ ਹੁਣ ਖੜਾ ਕਰਨਾ ਪਊਗਾ ਇਹ ਸਮਾਨ ਸਾਰਾ। ਮੈਂ ਤਾਂ ਇਨਸਾਫ ਦੀ ਮੰਗ ਕਰਦੀ ਹਾਂ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਦਿਓ, ਮੈਨੂੰ ਇਨਸਾਫ ਦਿਵਾਓ। ਮੇਰੀ ਗਲਤੀ ਦੱਸੋ ਕੀ ਹੈ ਇਸ ਵੇਲੇ।
ਸਰ, ਇੱਕ ਪਥਰਾਲੇ ਰਾਤ ਵਾਰਦਾਤ ਹੋਈ ਸੀ, ਕੀ ਪੂਰਾ ਮਾਮਲਾ ਹੈ?
ਇਹਦੀ ਮਿਤੀ ਸਤਾਰਾਂ ਨੌ ਵੀਹ ਸੌ ਪੱਚੀ ਨੂੰ ਵਕਤ ਕਰੀਬ ਸਾਢੇ ਕੁ ਅੱਠ ਵਜੇ ਸਾਨੂੰ ਇੱਕ ਕੰਪਲੇਂਟ ਇੱਕ ਸੌ ਬਾਰਾਂ 'ਤੇ ਆਈ ਸੀਗੀ, ਜਿੱਥੇ ਅਸੀਂ ਪਥਰਾਲੇ ਪਿੰਡ ਮੌਕੇ ਢਾਬੇ 'ਤੇ ਗਏ ਸੀ।
ਤਾਂ ਬਾਕੀ ਜਿਹੜੀ ਇਹਨਾਂ ਦੀ ਸ਼ਿਕਾਇਤ ਆਊਗੀ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੀ ਕੁ ਸਰ ਭੰਨ ਤੋੜ ਕੀਤੀ ਸੀ ਮੌਕੇ ਤੇ ਕਿਹਨਾਂ ਵੱਲੋਂ ਕੀਤੀ?
ਭੰਨ ਤੋੜ ਤਾਂ ਕਾਫੀ ਹੋਈ ਸੀਗੀ, ਪਤੀਲੇ ਪਤੂਲੇ ਵੀ ਖਿਲਾਰੇ ਪਏ ਸੀ, ਫਰਿੱਜਾਂ ਵੀ ਦੋ ਭੰਨਤੀਆਂ, ਹੋਰ ਕਾਫੀ ਨੁਕਸਾਨ ਸੀ ਉਹਦਾ।
ਕੀ ਇਹ ਜਿਹੜੀ ਭੰਨ ਤੋੜ ਪ੍ਰਵਾਸੀਆਂ ਵੱਲੋਂ ਕੀਤੀ ਗਈ ਸੀ?
ਹਾਂ, ਹਾਂਜੀ ਹਾਂਜੀ ਪ੍ਰਵਾਸੀਆਂ ਵੱਲੋਂ। ਬਾਕੀ ਜੋ ਵੀ ਉਹਨਾਂ ਦੀ ਕੰਪਲੇਂਟ ਆਉਣ 'ਤੇ ਅਸੀਂ ਜਿਹੜੀ ਬਣਦੀ ਕਾਰਵਾਈ ਕਰਦੇ ਹਾਂ।